ਚਿੱਟਾ ਢੋਡੀ ਰਹਿਣ ਮਾਈ ਦੇ ਵਿੱਚ ਛਰੇ ਆ ਬਿਕ ਰਿਆ ਹੈ ਡੀਜੀਪੀ ਸਾਹਿਬ ਔਰ ਸਾਰੀ ਪੁਲਿਸ ਦੀ ਰਹਿਣ ਮਾਈ ਟੋਡੇ ਨਰਦੇ ਚਾ ਔਰ ਇਸੇ ਏਠਵਾ ਦੇਖਣਾ ਚਾਹ ਪਰ ਬਹੁਤ ਮਾੜੀ ਗੱਲ ਹੋਈ ਤੁਸੀਂ ਜਿਹੜੇ ਗੱਲ ਡਿਸਕਸ ਕਰਤੇ ਕੋਈ ਗੱਲ ਨਹੀਂ ਜਿੱਥੇ ਅਸੀਂ ਬਾਕੀ ਘੋਲ ਕਰਦੇ ਆ ਕੋਈ ਹੋਵੇ ਸਾਡੇ ਨਾਲ ਆਣ ਕੇ ਕੋਈ ਗੱਲ ਨਹੀਂ ਦੇ ਲੜਾਂਗੇ ਲੜਾਈ ਡਟ ਕੇ ਕਿਸ ਦਿਨ ਘਰਾਓ ਕਰਾਂਗੇ ਹੁਣ ਡੀਜੀਪੀ ਦਫ਼ਤਰ ਦਾ ਪੂਰਾ ਡਟ ਕੇ ਔਰ ਸਾਰੇ ਜਥੇਬੰਦੀਆਂ ਮੁਲਾਜ਼ਮ ਜਥੇਬੰਦੀਆਂ ਨਾਲ ਲੈ ਕੇ ਔਰ ਇਹਦਾ ਜਵਾਬ ਪੁੱਛਿਆ ਜਾਏਗਾ ਘਰਾਓ ਉਦੋਂ ਛੱਡਿਆ ਜਾਏਗਾ ਧਰਨਾ ਉਦੋਂ ਛੱਡਿਆ ਜਾਏਗਾ ਜਦੋਂ ਜਾਂਦੇ ਆਈਪੀਐਸ ਵੀ ਡਿਸਮਿਸ ਸੁਣ ਕੇ ਜਾਂ ਸਾਰੇ ਭਾਲ ਉੜ ਗਏ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਵੀ ਜੇ ਸੁਣਦਾ ਹੈ ਮੇਰੀ ਗੱਲ ਉਹ ਵੀ ਨੋਟ ਕਰ ਲੈ ਜਰਦਾਸ ਧਰਨਾ ਲਾਇਆ ਗਿਆ ਸਾਰੀ ਜਥੇਬੰਦੀਆਂ ਨਾਲ ਹੋਣਗੀਆਂ ਕਿਸਾਨ ਜਥੇਬੰਦੀਆਂ ਨਾਲ ਹੋਣਗੀਆਂ ਸਾਡੇ ਨਾਲ ਮੁਲਾਜ਼ਮ ਜਥੇਬੰਦੀਆਂ ਹੋਰ ਵੀ ਸਾਰੀਆਂ ਨਾਲ ਗੱਲਬਾਤ ਸਾਡੀ ਹੋ ਗਈ ਹੈ ਔਰ ਧਰਨਾ ਲਾਇਆ ਜਾਏਗਾ ਡਟ ਕੇ ਡੀਜੀਪੀ ਦਫਤਰ ਦੇ ਬਾਹਰ ਹੋ ਸਗਾ ਤੇ ਕੁਛ ਘਰ ਵੀ ਲਾਣਗੇ ਤੇ ਬਾਹਰ ਵੀ ਲਾਣਗੇ ਔਰ ਜਿੰਨ ਤੱਕ ਇਹ ਆਈਪੀਐਸ ਅਫਸਰ ਡਿਸਮਿਸ ਨਾ ਕੀਤੇ ਗਏ ਤੇ ਜਾਂ ਜਿਹੜੇ ਡਿਸਮਿਸ ਕੀਤੇ ਮੁਲਾਜ਼ਮ ਸਾਡੇ ਭਾਲ ਨਾ ਕੀਤੇ ਵਰਗ ਜਿਹੜਾ ਖਾਲਸਾ ਵਰਗ ਜਿਹਦੀ ਫਟ ਸਾਰੇ ਪੰਜਾਬ ਨੂੰ ਹੋਰ ਪੰਜਾਬ ਪੁਲਿਸ ਦੇ ਸਿਨੇ ਮੁਲਾਜ਼ਮਾਂ ਨੂੰ ਮੇਰੇ ਵੱਲੋਂ ਤੇ ਸਾਡੀ ਪੁਲਿਸ ਵੱਲੋਂ ਸਾਰੀ ਜਗਤ ਡੀਜੀਪੀ ਸਾਹਿਬ ਵਧਾਈ ਦੇ ਯੋਗ ਪਾਤਰ ਬਣਦੇ ਨੇ ਕਿ ਜਿਨ੍ਹਾਂ ਨੇ ਕੱਲ ਬੜਾ ਵੱਡਾ ਕੰਮ ਕੀਤਾ ਕਿ 52 ਪੁਲਿਸ ਮੁਲਾਜ਼ਮ ਡਿਸਮਿਸ ਕਰਦੇ ਪਰ ਮੁੱਖ ਮੰਤਰੀ ਵੀ ਰਹਿਣ ਮਾਈ ਹੈ ਥੋੜੇ ਸ਼ਰਮ ਦੀ ਗੱਲ ਉਹ ਆਈਪੀਐਸ ਅਫਸਰ ਤੁਹਾਡੇ ਡੀਜੀਪੀ ਸਾਹਿਬ ਤੋਡੇ ਆਈਜੀ ਅਫਸਰ ਛਰੇਆਂ ਪੈੇ ਜਾ ਕੇ ਤੇ ਇੰਦਰ ਪਰਚੇ ਦਰਜ ਨੇ ਡੀਆਈਆਈ ਇੰਦਰਵੀਰ ਸਿੰਘ ਤੇ ਆਈਜੀ ਪ੍ਰਦੀਪ ਕਮਾਤੇ ਪਹੁੰਚਾ ਦਲ ਜੇ ਇਹ ਤੁਹਾਡੇ ਕਮਾਊ ਪੁੱਤ ਨੇ ਉਸੇ ਪੁਲਿਸ ਦੇ ਸਿਪਾਹੀ ਹੋਣ ਨਾਲ ਨਾ ਥਾਣੇਦਾਰ ਨੂੰ ਜਦੋਂ ਮਰਜ਼ੀ ਦੇ ਰਸਮ ਕਰਦੇ ਇਹ ਇਹਨਾਂ ਨੂੰ ਬਰੋਸਵਾ ਤੇ ਤਾਂ ਆਇਤਾ ਲੱਗੇ ਜਿਹਦਾ ਮਤਲਬ ਇਹ ਚਿੱਟਾ ਤਾਂ ਤੁਸੀਂ ਪੜ ਨਹੀਂ ਸਕਦੇ ਕਿ ਮੁਲਾਜ਼ਮਾਂ ਨੂੰ ਬਿਸਮਸ ਕਰਦੇ ਪਈ ਚਿੱਟਾ ਤੋਂ ਹੀ ਰਹਿਣ ਮਾਈ ਦੇ ਵਿੱਚ ਛਰੇ ਆਨ ਵਿਗ ਰਿਹਾ ਹੈ ਡੀਜੀਪੀ ਸਾਹਿਬ ਔਰ ਸਾਰੀ ਪੁਲਿਸ ਦੀ ਰਹਿਣ ਮਾਈ ਤੁਹਾਡੇ ਨਰਤੇ ਚਾਹ ਹਰ ਜੇ ਏਠ ਵਾਰ ਦੇਖਣਾ ਚਿੱਟਾ ਕੋਈ ਬਹੁਤ ਮਾੜੀ ਗੱਲ ਹੋਈ ਜਿਹੜੇ ਕੱਲ ਦੇਸਰ ਕੋਈ ਗੱਲ ਨਹੀਂ ਜਿੱਥੇ ਅਸੀਂ ਬਾਕੀ ਘੋਲ ਕਰਦੇ ਮੈਂ ਕੋਈ ਹੋਵੇ ਸਾਡੇ ਨਾਲ ਆਣ ਕੇ ਕੋਈ ਗੱਲ ਨਹੀਂ ਦਿਲ ਲੜਾਂਗੇ ਲੜਾਈ ਡਟ ਕੇ ਇਸ ਦਿਨ ਘਰਾਓ ਕਰਾਂਗੇ ਹੁਣ ਡੀਜੀਪੀ ਦਫਤਰ ਦਾ ਪੂਰਾ ਡਟ ਕੇ ਔਰ ਸਾਰੇ ਜਥੇਬੰਦੀਆਂ ਮੁਲਾਜ਼ਮ ਜਥੇਬੰਦੀਆਂ ਨਾਲ ਲੈ ਕੇ ਔਰ ਇਹਦਾ ਜਵਾਬ ਪੁੱਛਿਆ ਜਾਏਗਾ ਘਰਾਓ ਉਦੋਂ ਛੱਡਿਆ ਜਾਏਗਾ ਧਰਨਾ ਉਦੋਂ ਛੱਡਿਆ ਜਾਏਗਾ ਜਦੋਂ ਜਾਂਦੇ ਆਈਪੀਐਸ ਵੀ ਡਿਸਮਿਸ ਹੋਣ ਕੇ ਜਾਂ ਇਹ ਸਾਰੇ ਪਹਾਲ ਹੋਣਗੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਵੀ ਜੇ ਸੁਣਦਾ ਹੈ ਮੇਰੀ ਗੱਲ ਉਹ ਵੀ ਨੋਟ ਕਰ ਲੈ ਜਵਾਰਦਾ ਧਰਨਾ ਲਾਇਆ ਗਿਆ ਸਾਰੀ ਜਥੇਬੰਦੀਆਂ ਨਾਲ ਹੋਣਗੀਆਂ ਕਿਸਾਨ ਜਥੇਬੰਦੀਆਂ ਨਾਲ ਹੋਣਗੀਆਂ ਸਾਡੇ ਨਾਲ ਮੁਲਾਜ਼ਮ ਜਥੇਬੰਦੀਆਂ ਹੋਰ ਵੀ ਸਾਰੀਆਂ ਨਾਲ ਗੱਲਬਾਤ ਸਾਡੀ ਹੋ ਗਈ ਹੈ ਔਰ ਧਰਨਾ ਲਾਇਆ ਜਾਏਗਾ ਡਟ ਕੇ ਡੀਜੀਪੀ ਦਫ਼ਤਰ ਦੇ ਬਾਹਰ ਹੋ ਸਕੇ ਤੇ ਕੁਝ ਘਰ ਵੀ ਲਾਣਗੇ ਤੇ ਬਾਹਰ ਵੀ ਲਾਣਗੇ ਔਰ ਜਿੰਨ ਤੱਕ ਇਹ ਆਈਪੀਐਸ ਅਫਸਰ ਡਿਸਮਿਸ ਨਾ ਕੀਤੇ ਗਏ ਤੇ ਜਾਂ ਜਿਹੜੇ ਡਿਸਮਿਸ ਕੀਤੇ ਮੁਲਾਜ਼ਮ ਸਾਡੇ ਭਾਲ ਨਾ ਕੀਤੇ ਗਏ ਉਹ ਤੋਂ ਪਹਿਲਾਂ ਧਰਨਾ ਨਹੀਂ ਉੱਠੇਗਾ ਚਾਹੇ ਸਾਨੂੰ ਅੰਦਰ ਜਾਣ ਦੀ ਕੋਈ ਡਰ ਨਹੀਂ ਜੇ ਪਰਚੇ ਦੇ ਦਿੱਤੇ ਤਾਂ ਤਾਂ ਹੀ ਹੋਇਆ ਪਰਚਿਆਂ ਵਾਲੀ ਹੁੰਦੇ ਬੰਦੇ ਪਰਚੇ ਬੰਦਿਆਂ ਦੇ ਦਿੱਤੇ ਜਾਂਦੇ ਡਗਰਾ ਦੇ ਪਰਚੇ ਦੇਣ ਅਰਚਾ ਦੇ ਤੈ ਤਾਂ ਕੋਈ ਗੱਲ ਨਹੀਂ ਉਹ ਪ੍ਰੋਬਲਮ ਸਾਨੂੰ ਅੰਦਰ ਜਾਣ ਦੀ ਕੋਈ ਪ੍ਰੋਬਲਮ ਨਹੀਂ ਪਰ ਮੇਰੀ ਗੱਲ ਜੇ ਸੁਣਦੇ ਸਾਰੇ ਮੁਲਾਜ਼ਮ ਜਥੇਬੰਦੀ ਸਾਰੇ ਜਿੰਨੇ ਵੀ ਸੁਣਦੇ ਨੇ ਸਾਰੇ ਇਕੱਠੇ ਹੋਵੇ ਇੱਕ ਜਗ੍ਹਾ ਤੇ ਇੱਕ ਮੰਚ ਤੇ ਹੋ ਗਏ ਇਹਦਾ ਵਿਰੋਧ ਡਟ ਕੇ ਕੀਤਾ ਜਾਏਗਾ ਔਰ ਫਿਰ ਇਹਦੇ ਬਾਰੇ ਜੋ ਵੱਡੀ ਕਾਰਵਾਈ ਅਗਲੀ ਕਰਾਂਗੇ ਡਟ ਕੇ ਵਿਰੋਧ ਕਰਾਂਗੇ ਇਕੱਠੇ ਹੋ ਕੇ ਧਰਨਾ ਦੇਾਂਗੇ ਆਪਣਾ ਹੱਕ ਲਵਾਂਗੇ ਹੱਪ ਲੈ ਕੇ ਚੱਲਾਂਗੇ ਜਿਹੜਾ 20 25 25 ਸਾਲ ਨੌਕਰੀਆਂ ਕੀਤੀਆਂ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਆਤਵਾਦ ਹੜਾਇਆ ਉਹ ਬੰਦਿਆਂ ਨੂੰ ਬਿਨਾ ਤੁਸੀਂ ਨੌਕਰੀਓ ਪੈਨਸ਼ਨ ਦਿੱਤਿਆਂ ਡਿਸਮਿਸ ਕਰਤਾ ਬੜੀ ਸੋਹਣੀ ਗੱਲ ਹੈ ਤੇ ਜਿਹੜੇ ਸ਼ਰਿਆਂ ਕরাপਸ਼ਨ ਕਰ ਰਿਹਾ ਆਈਪੀਐਸ ਅਫਸਰ ਉਹਨਾਂ ਨੂੰ ਤੁਸੀਂ ਜੀ ਚਾਜ ਦੀਆਂ ਪੋਸਟਾਂ ਤੇ ਲਾ ਕੇ ਬੈਠੇ ਆ ਡੀਆਈ ਸਾਹਿਬ ਨੂੰ ਜੀ ਡੀਆਈ ਕਹਦਾ ਲਾ ਜੀ ਡੀਆਈ ਐਡਮਨ ਲਾਇਆ ਜੀ ਇੱਥੇ ਪੀਏਪੀ ਦੇ ਵਿੱਚ ਬਾ ਤੁਹਾਡੇ ਬੜੀ ਸੋਹਣੀ ਤਰੱਕੀ ਦੇ ਰਹੇ ਹੋ ਭਗਵੰਤ ਮਾਨ ਸਾਹਿਬ ਜੇ ਮੇਰੀ ਸੁਣਦੇ ਹੋ ਗੱਲ ਉਹਨਾਂ ਤੇ ਤੇ ਗੌਰ ਕਰੋ ਜਰਾ ਕਿਉਂ ਸਰਕਾਰ ਦੀ ਬਦਨਾਮੀ ਕਰਾਈ ਜਾਂਦੇ ਹੋ ਕਿਉਂ ਸਰਕਾਰ ਦੀ ਬਰਮਈਆ ਕਰਾਈ ਜਾਂਦੇ ਹੋ ਸਰਕਾਰ ਤੇ ਸਾਡੇ ਨਾਲ ਮਿਲ ਕੇ ਖਾਣ ਤੇ ਲੱਗੇ ਨੇ ਤੇ ਬਦਨਾਮੀ ਸਰਕਾਰ ਦੀ ਹੋਈ ਜਾਣੀ ਸੋ ਮੇਰੀ ਸਾਰਿਆਂ ਵੀਰਾਂ ਨੂੰ ਬਹੁਤ ਬਹੁਤ ਹੱਥ ਜੋੜ ਕੇ ਸੱਸਰੀ ਕਾਲ ਕਿ ਆ ਜਾਓ ਇਕੱਠੇ ਹੋਈਏ ਜਿਹੜੇ 52.5 ਕੀਤੇ ਉਹ ਵੀ ਆ ਜਾਣਗੇ ਨਾਲ ਸਾਡੇ ਆਣਾ ਹੀ ਨੇ ਤੇ ਫਿਰ ਅਗਲੀ ਗੱਲ ਅਸੀਂ ਅਜੰਡਾ ਲੀਕ ਕੇ ਫਿਰ ਕਰਦੇ ਆਵਾਂ ਥੋੜੇ ਦਿਨਾਂ ਚ ਧੰਨਵਾਦੀ ਸਾਰਿਆਂ